ਸਾਈਬਰ ਸੈੱਲ ਥਾਣਾ ਫਤਿਹਗੜ੍ਹ ਸਾਹਿਬ ਵੱਲੋਂ ਦੇਸ਼ ਭਗਤ ਯੂਨੀਵਰਸਿਟੀ ਦੇ ਰਜਿਸਟਰਾਰ ਨੂੰ ਬੱਚਿਆਂ ਦੀ ਪੋਰਨੋਗ੍ਰਾਫੀ ਦੇ ਆਧਾਰ ਬਣਾ ਕੇ ਈਮੇਲ ਭੇਜਣ ਦੇ ਮਾਮਲੇ ਵਿੱਚ ਮੁਕੱਦਮਾ ਦਰਜ ਕੀਤੇ ਜਾਣ ਦੀ ਸੂਚਨਾ ਮਿਲੀ ਹੈ। ਜੀ ਹਾਂ, ਦੱਸ ਦਈਏ, ਉਪਰੋਕਤ ਕਾਰਵਾਈ ਆਲਾ ਅਧਿਕਾਰੀ ਦੀ ਪੜਤਾਲ ਤੋਂ ਬਾਅਦ ਅਮਲ ਵਿੱਚ ਲਿਆਂਦੀ ਗਈ ਹੈ।
'ਚ ਸਾਨੂੰ ਰਜਿਸਟਰਾਰ ਦੇਸ਼ ਭਗਤ ਯੂਨੀਵਰਸਿਟੀ ਵੱਲੋਂ ਦਰਖਾਸਤ ਪ੍ਰਾਪਤ ਹੋਈ ਜੀ ਐਸਐਸਪੀ ਦਫ਼ਤਰ ਨੂੰ, ਤੇ ਉਹ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਫਿਰ ਡੀਐਸਪੀ ਡੀ ਵੱਲੋਂ ਜੀ। ਤੇ ਉਸ ਤੋਂ ਬਾਅਦ ਇਸ ਦਰਖਾਸਤ 'ਚ ਕੀ ਸੀ ਜੀ, ਦੇਸ਼ ਭਗਤ ਯੂਨੀਵਰਸਿਟੀ ਨੂੰ ਇੱਕ ਮੇਲ ਆਉਂਦੀ ਹੈ। ਉਸ ਮੇਲ 'ਚ ਇੱਕ ਬੰਦਾ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ police officer, as a cyber police officer ਉਹ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਤੇ ਉਹਦੇ 'ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ, ਦੇਸ਼ ਭਗਤ ਯੂਨੀਵਰਸਿਟੀ ਦੀ ਆਈਪੀ ਤੋਂ ਕੋਈ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਰਿਲੇਟਡ ਕੰਟੈਂਟ ਉੱਥੇ ਫਲੈਸ਼ ਹੋ ਰਿਹਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਥ੍ਰੈਟਨ, ਮਤਲਬ ਥ੍ਰੈਟਨ ਕਰਦਾ ਹੈ ਤੇ ਇੱਕ ਤਰ੍ਹਾਂ ਤੋਂ ਐਕਸਟੋਰਸ਼ਨ ਕਰਦਾ ਹੈ। ਤੇ ਆਹ ਬੇਸਿਕ ਦਰਖਾਸਤ ਸੀ। ਤੇ ਇਸ ਦਰਖਾਸਤ 'ਚ ਉਹ ਜੋ ਕੰਟੈਂਟ ਸੀ ਉਹਦੇ, ਜੋ ਮੇਲ ਸੀ ਉਹਦੇ 'ਚ ਉਹ ਆਪਣੇ ਆਪ ਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ ਹੈ, ਜਿਵੇਂ ਸੀਬੀਆਈ ਨਾਲ, ਆਈਬੀ ਨਾਲ ਤੇ ਬੀਪੀਆਰਡੀ ਨਾਲ। ਤੇ ਉਸ ਤੋਂ ਬਾਅਦ ਇਹਦੀ ਤਫਤੀਸ਼ ਕੀਤੀ ਗਈ ਤੇ ਤਫਤੀਸ਼ ਤੋਂ ਬਾਅਦ ਪਰਚਾ ਰਿਕਮੈਂਡ ਹੋਇਆ ਜੀ। ਤੇ ਇਹਦੇ 'ਚ F I R number two ਦੋ ਹਜ਼ਾਰ ਪੱਚੀ ਸੀ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ 'ਚ ਇਹਦੇ 'ਚ ਰਜਿਸਟਰ ਕੀਤੀ ਗਈ ਜੀ। ਤੇ ਇਹਦੇ 'ਚ ਜੋ ਆਪਣੇ ਸੈਕਸ਼ਨ ਲੱਗੇ ਨੇ, ਸੈਕਸ਼ਨ ਲੱਗੇ ਨੇ ਤਿੰਨ ਸੌ ਉੱਨੀ ਸੈਕਸ਼ਨ ਦੋ, ਤਿੰਨ ਸੌ ਅਠਾਰਾਂ ਸਬਸੈਕਸ਼ਨ ਚਾਰ, ਤਿੰਨ ਸੌ ਛੱਤੀ ਸਬਸੈਕਸ਼ਨ ਦੋ, ਤਿੰਨ ਸੌ ਛੱਤੀ ਸਬਸੈਕਸ਼ਨ ਤਿੰਨ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ ਤੇ ਤਿੰਨ ਸੌ ਅੱਠ ਸਬਸੈਕਸ਼ਨ ਦੋ ਤੇ ਦੋ ਸੌ ਚਾਰ। ਤੇ IT act ਦਾ ਇਹਦੇ 'ਚ ਛਿਆਸਠ ਸੀ ਤੇ ਛਿਆਸਠ ਡੀ ਲੱਗਿਆ, ਜਿਹਦੇ 'ਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਹੁੰਦਾ ਹੈ।
ਕੋਈ ਗ੍ਰਿਫਤਾਰੀ ਵੀ ਹੈਗੀ ਇਹਦੇ ਵਿੱਚ?
ਹਾਂਜੀ।
ਗ੍ਰਿਫਤਾਰੀ ਹੋਈ ਹੈ ਕੋਈ ਅਜੇ ਤੱਕ?
ਨਹੀਂ, ਇਹਦੇ 'ਚ ਇਹਦੀ ਨਾਮਾਲੂਮ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜੀ ਤੇ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਆਈਪੀਡੀਆਰ ਕੱਢੇ ਗਏ ਨੇ, ਹੱਲੇ ਉਹ ਆਊਟਸਾਈਡ ਕੰਟਰੀ ਦੇ ਆ ਰਹੇ ਨੇ ਤੇ ਉਹ ਡੂੰਘਾਈ ਨਾਲ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਹਾਂ ਕਿ ਇਹ ਕਿਵੇਂ ਆ। ਮੈਂ ਥੋੜਾ ਇਹਦੇ 'ਚ ਹੋਰ ਜੇ ਆਪਾਂ ਤਫਤੀਸ਼ 'ਚ ਪਏ ਤਾਂ ਅਸੀਂ ਦੇਖਿਆ ਕਿ ਪਹਿਲਾਂ ਵੀ ਵੱਖ-ਵੱਖ ਜਗ੍ਹਾ, ਇੰਡੀਆ ਦੇ ਹੋਰ ਜਗ੍ਹਾ 'ਚ ਵੀ ਹੋਰ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਇਡੈਂਟੀਟੀ ਦੀ ਇੰਪਰਸੋਨੇਸ਼ਨ ਦੀ ਮੇਲ ਗਈਆਂ ਹੋਈਆਂ ਨੇ ਇਸੇ ਨਾਮ ਤੋਂ।
ਤੇ ਸਰ, ਕੋਈ ਵੱਡੇ ਅਧਿਕਾਰੀ ਦਾ ਨਾਮ ਵੀ ਵਿੱਚ ਆਉਂਦਾ, ਜਿਵੇਂ ਕੋਈ ਆਪਣੇ ਪੁਲਿਸ ਫਤਿਹਗੜ੍ਹ ਸਾਹਿਬ ਦੇ ਕੋਈ, ਉਹਦੇ ਨਾਂ ਤੇ ਵੀ ਥ੍ਰੈਟ ਕੀਤਾ ਜਾ ਰਿਹਾ ਸੀ?
ਨਹੀਂ ਜੀ, ਨਹੀਂ। ਇਹਦੇ 'ਚ ਜਨਰਲੀ ਦਿੱਲੀ ਦੀ ਏਜੰਸੀਜ਼, ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ ਸਾਈਬਰ ਸੈੱਲ ਦੇ ਥਰੂ ਆ, ਉਹ ਉਹਨਾਂ ਦੇ ਅਸੀਂ ਅਫਸਰ ਆ ਤੇ ਅਸੀਂ ਆਇਡੈਂਟੀਫਾਈ ਕੀਤਾ।
ਸਰ, ਇੱਕ ਵਾਰੀ ਮੇਲ ਆਈ ਹੈ ਤੇ ਦੁਬਾਰਾ ਦੁਬਾਰਾ ਵੀ?
ਨਹੀਂ ਨਹੀਂ ਇੱਕ ਵਾਰ ਮੇਲ ਆਈ ਹੈ।
ਦੁਬਾਰਾ ਕੋਈ ਸੰਪਰਕ ਕੀਤਾ?
ਦੁਬਾਰਾ ਉਸ 'ਚ ਉਸ ਫਿਰ ਉਸੇ ਮੇਲ ਨੂੰ ਅਸੀਂ ਡੂੰਘਾਈ 'ਚ ਉਹ ਕਰ ਰਹੇ ਹਾਂ ਜੀ ਤਫਤੀਸ਼ ਉਹਦੀ।
ਫਰਦਰ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ, ਹੁਣ ਇਸ ਵੇਲੇ ਕੀ ਸਟੇਟਸ ਹੈ?
ਹੱਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਪ੍ਰੋਪਰਲੀ, ਤਾਂ ਇਹਦੇ 'ਚ ਆਈਪੀਡੀਆਰ ਐਨਾਲਿਸਿਸ ਦੇਖਿਆ ਜਾਊਗਾ। ਤੇ ਹੱਲੇ ਆਪਾਂ ਲੈ ਲਿਆ ਉਹ ਆਈਪੀਡੀਆਰ, ਉਹਦੇ 'ਚ ਜੋ ਲੋਕੇਸ਼ਨ ਸਾਰੇ ਨੇ, ਆਈਪੀ ਆ ਰਹੇ ਨੇ, ਉਹ ਆਈਵਰੀ ਕੋਸਟ ਕੰਟਰੀ ਜਿਵੇਂ ਬਾਹਰ ਦੀ ਆ ਰਹੀ ਹੈ। ਤੇ ਹਾਂਜੀ ਹਾਂਜੀ ਲੋਕੇਸ਼ਨ।
ਕੋਈ ਖਾਸ ਮੁਲਕ?
ਹਾਂਜੀ, ਆਈਵਰੀ ਕੋਸਟ ਕੰਟਰੀ, ਉਹੀ ਮੈਂ ਦੱਸਿਆ ਆਪ ਨੂੰ, ਉਧਰ ਅਫਰੀਕਨ ਵਾਲੇ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਹੈ ਲੋਕੇਸ਼ਨ। ਤੇ ਹਲੇ ਹੋਰ ਡੂੰਘਾਈ 'ਚ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ 'ਚ ਕੀ ਨਿਕਲਦਾ ਹੈ।
ਠੀਕ।
ਠੀਕ ਹੈ ਜੀ।